ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ, ਜੋ ਕੀਨੇ ਸੋ ਲਾਭ। ਅਰਥ। ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਸੰਤਾਂ ਭਗਤਾਂ ਦੀ ਸੰਗਤ ਵਿੱਚ ਬੈਠ ਕੇ ਕਰਨੀ ਅਤੇ ਸੁਣਨੀ ਚਾਹੀਦੀ ਹੈ। ਭਾਵ ਥੋੜ੍ਹੇ ਸਮੇਂ ਵਿੱਚੋਂ ਥੋੜ੍ਹਾ ਸਮਾਂ, ਇੱਕ ਘੜੀ, ਅੱਧੀ ਘੜੀ ਜਾਂ ਇਸ ਤੋਂ ਵੀ ਅੱਧੀ ਘੜੀ, ਕਿਉਂਕਿ ਜਿੰਨਾ ਸਮਾਂ ਵੀ ਗੋਸ਼ਟ ਭਾਵ ਵਿਚਾਰ ਵਟਾਂਦਰਾ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦਾ ਕਰਾਂਗੇ, ਸੁਣਾਂਗੇ, ਉਤਨਾ ਹੀ ਸਮਾਂ ਲਾਹੇਵੰਦ ਹੋਵੇਗਾ। ਕਬੀਰ ਭਾਂਗ ਮਾਛਲੀ ਸੁਰਾਪਾਨ, ਜੋ ਜੋ ਪ੍ਰਾਨੀ ਖਾਹੇ, ਤੀਰਥ ਬਰਤ ਨੇਮ ਕੀਏ ਤੇ, ਸਭੇ ਰਸਾਤਲ ਜਾਹੇ। ਅਰਥ। ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਜੋ ਲੋਕ ਭੰਗ, ਮੱਛੀ, ਸ਼ਰਾਬ ਆਦਿ ਦੀ ਵਰਤੋਂ ਕਰਦੇ ਹਨ, ਭਾਵ ਜੋ ਲੋਕ ਨਸ਼ਾ ਪ੍ਰਾਪਤ ਕਰਨ ਵਾਸਤੇ, ਸਰੂਰ ਲੈਣ ਵਾਸਤੇ ਇਹਨਾਂ ਦੀ ਵਰਤੋਂ ਕਰਦੇ ਹਨ, ਤਾਂ ਉਹਨਾਂ ਦੇ ਕੀਤੇ ਸ਼ੁਭ ਕਰਮ ਜੈਸੇ ਤੀਰਥ ਯਾਤਰਾ, ਵਰਤ ਰੱਖਣੇ, ਕਿਸੇ ਕਰਮ ਦਾ ਨੇਮ ਅਨੁਸਾਰ ਕਰਨਾ, ਉਕਤ ਨਸ਼ਾ ਕਾਰਨ ਉਕਤ ਸ਼ੁਭ ਕਰਮ ਨਿਸਫਲ ਹੋ ਜਾਂਦੇ ਹਨ। ਨੀਚੇ ਲੋਇਣ ਕਰ ਰਹਿਓ, ਲੇ ਸਾਜਨ ਘਟ ਮਾਹੇ, ਸਭ ਰਸ ਖੇਲੋ ਪੀਸੋ, ਕਿਸੀ ਲਖਾਵੋ ਨਾਹੇ। ਅਰਥ। ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਗੁਰਮੁਖਾਂ ਸੰਤਾਂ ਦੀ ਦਸ਼ਾ ਸੁਹਾਗਣ ਔਰਤ ਵਾਕਰ ਹੈ। ਗੁਰਮੁਖ ਦੀ ਆਤਮਾ ਰੂਪੀ ਇਸਤਰੀ ਦੂਸਰੀ ਆਤਮਾ ਰੂਪੀ ਇਸਤਰੀ ਨੂੰ ਗੋਸ਼ਟ ਰੂਪੀ ਅਵਸਥਾ ਵਿੱਚ ਕਹਿੰਦੀ ਹੈ ਕਿ ਮੈਂ ਆਪਣੇ ਪਿਆਰੇ ਪ੍ਰਭੂ ਪਤੀ ਨੂੰ ਆਪਣੇ ਹਿਰਦੇ ਵਿੱਚ ਰੱਖ ਕੇ ਆਪਣੀਆਂ ਅੱਖੀਆਂ ਨੀਵੀਆਂ ਕਰ ਲਈਆਂ ਹਨ, ਭਾਵ ਆਪਣੇ ਆਪ ਵਿੱਚ ਗਹਿਰ ਗੰਭੀਰ ਰਹਿੰਦੀ ਹਾਂ ਤੇ ਪਤੀ ਨਾਲ ਸਾਰੇ ਰੰਗ ਮਾਣਦੀ ਹੋਈ ਇਸ ਗੈਬੀ ਆਨੰਦ ਦਾ ਕਿਸੇ ਨੂੰ ਭੇਦ ਵੀ ਨਹੀਂ ਦਿੰਦੀ। ਆਠ ਜਾਮ 64 ਘੜੀ, ਤੋ ਨਿਰਖਤ ਰਹੈ ਜੀਉ, ਨੀਚੇ ਲੋਇਣ ਕਿਉ ਕਰੋ, ਸਭ ਘਟ ਦੇਖੋ ਪੀਓ। ਅਰਥ। ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਆਨੰਦਮਈ ਲਹਿਜੇ ਵਿੱਚ ਆਪਣੇ ਖਿਆਲ ਨੂੰ ਪਲਟਦੀ ਹੋਈ ਆਤਮਾ ਫਿਰ ਕਹਿੰਦੀ ਹੈ ਕਿ ਅੱਠੇ ਪਹਿਰ ਹਰ ਘੜੀ ਪਲ ਮੈਂ ਤੈਨੂੰ ਹੀ ਤੱਕਦੀ ਦੇਖਦੀ ਹਾਂ। ਕੀ ਦੇਖਦੀ ਹਾਂ? ਇਹ ਕਿ ਤੇਰਾ ਚਿਹਰਾ ਸਾਰਿਆਂ ਵਿੱਚ ਹੈ, ਭਾਵ ਤੂੰ ਸਾਰਿਆਂ ਵਿੱਚ ਇੱਕੋ ਪ੍ਰਕਾਸ਼ ਰੂਪ ਬਿਰਾਜਮਾਨ ਹੈ। ਹਾਂ, ਜਦ ਤੂੰ ਇੱਕੋ ਹੀ ਸਾਰਿਆਂ ਵਿੱਚ ਹੈ, ਫਿਰ ਮੈਨੂੰ ਅੱਖਾਂ ਨੀਵੀਆਂ ਕਰਨ ਦੀ ਕੀ ਲੋੜ ਹੈ? ਭਾਵ ਕਿਸੇ ਨਾਲ ਨਫ਼ਰਤ ਕਰਨ ਦੀ ਕੀ ਲੋੜ ਹੈ, ਕਿਉਂਕਿ ਸਾਰਿਆਂ ਵਿੱਚ ਤੂੰ ਹੀ ਤਾਂ ਤੂੰ ਹੈ। ਸੁਨ ਸਖੀ ਪੀ ਮੈਂ ਜੀਉ ਬਸੇ, ਜੀ ਮੈਂ ਬਸੇ ਕੇ ਪੀਓ। ਜੀਉ ਪੀਓ ਬੂਝੋ ਨਹੀਂ, ਘਟ ਮੈਂ ਜੀਉ ਕੇ ਪੀਓ। ਅਰਥ। ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਪ੍ਰਭੂ ਪਤੀ ਨਾਲ ਮਿਲੀਆਂ ਹੋਈਆਂ ਆਤਮਾ ਇੱਕ ਦੂਸਰੀ ਨੂੰ ਕਹਿੰਦੀਆਂ ਹਨ ਕਿ ਹੇ ਸਹੇਲੀ, ਮੈਨੂੰ ਇਹ ਨਹੀਂ ਸਮਝ ਪੈਂਦੀ ਕਿ ਮੇਰੇ ਵਿੱਚ ਮੇਰੀ ਜਿੰਦ ਹੈ ਕਿ ਮੇਰਾ ਪ੍ਰਭੂ ਪਿਆਰਾ ਪਤੀ ਮੇਰੀ ਜਿੰਦ ਵਿੱਚ ਆਣ ਵਸਿਆ ਹੈ। ਉੱਤਰ ਵਿੱਚ ਦੂਸਰੀ ਕਹਿੰਦੀ ਹੈ ਕਿ ਹੇ ਸਖੀ, ਤੂੰ ਹੁਣ ਇਹ ਨਹੀਂ ਸਮਝ ਸਕਦੀ ਕਿ ਤੇਰੀ ਜਿੰਦ ਹੈ ਕਿ ਤੇਰਾ ਪ੍ਰਭੂ ਪਿਆਰਾ ਪਤੀ, ਕਿਉਂਕਿ ਤੇਰੇ ਵਿੱਚੋਂ ਤੇ ਉਸ ਵਿੱਚੋਂ ਤੇਰ ਮੇਰ ਦਾ ਭੇਦ ਖਤਮ ਹੋ ਗਿਆ ਹੈ।